ਸੋਸ਼ਲ ਮੀਡੀਆ ਤੇ ਇੰਨਾ ਮੈਂ ਖਿਲਾਫ ਨਹੀਂ ਬੋਲਦਾ ਸੀ ਤਾਂ ਮੈਂ ਉੱਨੀ ਉੱਨੀ ਹਜ਼ਾਰ ਤੇ ਜਿੱਤਦਾ ਸੀ। ਕਿੰਨੇ ਤੇ ਸਰਦਾਰ ਜੀ? ਮੈਂ ਦੋ ਚੋਣਾਂ ਜਿੱਤਿਆ ਉੱਨੀ ਉੱਨੀ ਹਜ਼ਾਰ ਤੇ, ਇੱਕ ਚੌਦਾਂ ਹਜ਼ਾਰ ਤੇ, ਇੱਕ ਉੱਨੀ ਹਜ਼ਾਰ ਤੇ। ਤੀਜੀ ਚੋਣ ਜਦੋਂ ਮੈਂ ਬੱਸਾਂ ਫੜਨੀਆਂ ਤੇ ਕਿਹਾ ਮੈਂ ਫੁੱਫੜ ਤੇ ਬਾਰਾਂ ਵਾਲਾ ਪਾਇਆ ਆ ਸਾਹਮਣੇ, ਤੇ ਮੈਂ ਬਾਈ ਜੀ ਮਸਾਂ ਬਾਰਾਂ ਸੌ ਤੇ ਹੀ ਜਿੱਤਿਆ। ਇਹਦੇ ਤੋਂ ਮੈਨੂੰ ਇਹ ਅੰਦਾਜ਼ਾ ਲਾ ਲਿਆ ਕਿ ਬਾਹਲੀ ਬਕ-ਬਕ ਕਰਨਾ ਸੋਸ਼ਲ ਮੀਡੀਆ ਨੇ ਵੋਟਾਂ ਨਹੀਂ ਪਾਉਣੀਆਂ। ਪੰਜ ਚਾਰ ਸਾਡੇ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਵਾਲੇ ਆ, ਉਹ ਬਠਿੰਡੇ ਤੋਂ ਇੱਕ ਚੱਲਦਾ ਜਿਹੜਾ ਬਹੁਤ ਬੋਲਦਾ, ਉਹ ਇਸ ਵਾਰੀ ਐਮਪੀ ਦਾ ਇਲੈਕਸ਼ਨ ਵੀ ਲੜਿਆ ਸੀ, ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ। ਇਸ ਤਰ੍ਹਾਂ ਹੀ ਇੱਕ ਸੰਗਰੂਰ ਚ ਹਵਾ ਸੀ, ਜਿਹੜੇ ਆਮ ਲੋਕਾਂ ਨੂੰ ਆ ਜਿਹੜੇ ਬਾਹਰ ਭੇਜਦੇ ਆ ਬੰਦੇ, ਉਹਨਾਂ ਤੋਂ ਪੈਸੇ ਬਣਾਉਂਦੇ ਆ। ਇੱਕ ਝੋਟਾ ਝੋਟਾ ਸੀ। ਮੈਂ ਸਭ ਤੋਂ ਵੱਧ ਬੱਸਾਂ ਫੜੀਆਂ ਬਾਦਲ ਦੀਆਂ, ਨਹੀਂ ਫੜੀਆਂ? ਬੋਲੋ। ਤੁਸੀਂ ਮੇਰੀ ਵੀਡੀਓਜ਼ ਦੇਖਦੇ ਸੀ ਰੋਜ਼, ਮੈਂ ਐਕਟਿਵ ਸੀਗਾ ਕਿ ਨਹੀਂ? ਮੈਂ ਕਹਿੰਦਾ ਹੁੰਦਾ ਸੀ ਚੀਕਾਂ ਕਢਾ ਦਿਆਂਗੇ, ਚੀਕਾਂ, ਬਾਰਾਂ ਵਾਲਾ ਪਾਇਆ ਮੇਰੇ, ਯਾਦ ਹੋਣੀ ਹੈ। ਮੈਂ ਕਹਿੰਦਾ ਸੀ ਤੇਰਾ ਫੁੱਫੜ। ਮੇਰਾ ਤਾਂ ਚਿੱਤ ਕਰੇ ਮੈਂ ਰਾਤ ਨੂੰ ਕੱਢ ਕੇ ਬਾਹਰ ਮਾਰਾਂ, ਪਰ ਕਈ ਵਾਰੀ ਪ੍ਰਧਾਨ ਹੁੰਦਿਆਂ ਜ਼ਹਿਰ ਦਾ ਪਿਆਲਾ ਤੁਹਾਨੂੰ ਪੀਣਾ ਪੈਂਦਾ ਹੈ, ਪ੍ਰਧਾਨ ਨਾ ਹੋਵੇ, ਪਰ ਮੈਂ ਕਰਾਂ ਕੀ? ਤੁਹਾਨੂੰ ਧੱਕੇ ਕਰਨ ਵਾਲਾ। ਮੈਨੂੰ ਇੱਕ ਵਾਰੀ ਕਿਸੇ ਨੇ ਕਿਹਾ, ਮੈਂ ਗਿਆ ਕਿਸੇ ਵੱਡੇ ਬੰਦੇ ਕੋਲੇ, ਉਹਨੂੰ ਮੈਂ ਕਿਹਾ, ਮੈਂ ਕਿਹਾ ਯਾਰ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਨਾ, ਨੀਲੀ ਪੱਗ ਵਾਲਾ ਵੇਖ ਕੇ ਐਸਐਚਓ ਸਲੂਟ ਮਾਰਦਾ ਸੀਗਾ, ਐਸਐਸਪੀ ਗੇਟ ਖੋਲ ਦਿੰਦਾ ਸੀਗਾ, ਤੇ ਸਾਡੇ ਤਾਂ ਐਮਐਲਏ ਨੂੰ ਕੋਈ ਨਹੀਂ ਪੁੱਛਦਾ, ਉਹ ਐਸਐਸਪੀ ਨੂੰ ਬਾਹਰ ਪਾ ਦਿੰਦੇ। ਉਹ ਕਹਿੰਦਾ ਫਿਰ ਮੈਂ ਤੈਨੂੰ ਜਵਾਬ ਪੁੱਛਣਾ ਚਾਹੁੰਦਾ, ਤੂੰ ਦੋ ਦੋ ਵਾਰੀ ਕਿਉਂ ਜਿੱਤਿਆ ਗਿੱਦੜ ਵਿੱਚ? ਜੇ ਇਦਾਂ ਹੁੰਦਾ ਸੀ ਤੂੰ ਦੁਬਾਰੇ ਕਿਉਂ ਜਿੱਤ ਗਿਆ? ਕਿਉਂਕਿ ਉਹ ਤਾਂ ਨੀਲੀ ਪੱਗ ਵਾਲੇ ਨੂੰ, ਜਾਣੀ ਕਿ ਪੁਲਿਸ ਦੀ ਰਾਜਨੀਤੀ ਕਰਨ ਵਾਲਿਆਂ ਨੂੰ, ਧੱਕਾ ਕਰਨ ਵਾਲਿਆਂ ਨੂੰ ਬਹੁਤਾ ਚਿਰ ਲੰਮਾ ਲੋਕ ਚੰਗਾ ਨਹੀਂ ਸਮਝਦੇ, ਜਨਰਲ ਪਬਲਿਕ। ਹਾਂ, ਜਿਹੜਾ ਸਾਡਾ ਵਿਅਕਤੀ ਉਹ ਕਹਿੰਦਾ ਬਦਲਾ ਲੈ ਲਿਆ। ਹਾਂ, ਪਰ ਮੈਂ ਇੰਨੇ ਕੁ ਨਾਲ ਸਹਿਮਤ ਹਾਂ ਕਿ ਜਿਹਨੇ ਤੁਹਾਨੂੰ ਤਪਾਇਆ ਤੇ ਤੰਗ ਕੀਤਾ ਹੋਵੇ, ਉਹਨੂੰ ਨਸੀਹਤ ਉਸ ਵੇਲੇ ਜ਼ਰੂਰ ਮਿਲੇ ਕਿ ਗਾਂਹ ਤੋਂ ਕਿਸੇ ਨਾਲ ਉਹ ਧੱਕਾ ਨਾ ਕਰ ਸਕੇ। ਮੈਂ ਸਭ ਤੋਂ ਵੱਧ ਬੱਸਾਂ ਫੜੀਆਂ ਬਾਦਲ ਦੀਆਂ, ਨਹੀਂ ਫੜੀਆਂ? ਬੋਲੋ। ਤੁਸੀਂ ਮੇਰੀ ਵੀਡੀਓਜ਼ ਦੇਖਦੇ ਸੀ ਰੋਜ਼, ਮੈਂ ਐਕਟਿਵ ਸੀਗਾ ਕਿ ਨਹੀਂ? ਮੈਂ ਕਹਿੰਦਾ ਹੁੰਦਾ ਸੀ ਚੀਕਾਂ ਕਢਾ ਦਿਆਂਗੇ, ਚੀਕਾਂ, ਬਾਰਾਂ ਵਾਲਾ ਪਾਇਆ ਮੇਰੇ, ਯਾਦ ਹੋਣੀ ਹੈ। ਮੈਂ ਕਹਿੰਦਾ ਸੀ ਤੇਰਾ ਫੁੱਫੜ। ਮੈਨੂੰ ਮੇਰੇ ਦੋਸਤਾਂ ਨੇ ਅਮਰੀਕਾ ਚੋਂ ਫੋਨ ਫੋਨ ਕੀਤਾ, ਕਹਿੰਦਾ ਯਾਰ ਕੀ ਕਰ ਰਿਹਾ ਹੈ ਤੂੰ, ਲੀਡਰ ਬਣਨਾ ਹੈ ਵੱਡਾ, ਤੂੰ ਇਹ ਕੀ ਕਰ ਰਿਹਾ ਹੈ ਫੁੱਫੜ, ਤੇਰੀਆਂ ਚੀਕਾਂ ਕਢਾ ਦੂੰਗਾ। ਮੈਂ ਆਪਦੇ ਉਹ ਮੀਡੀਆ 'ਚ ਵੀ ਇੱਕ ਦਿਨ ਬਿਆਨ ਦਿੱਤਾ ਕਿ ਮੈਨੂੰ ਇਹੋ ਜਿਹੀ ਸ਼ਬਦਾਵਲੀ ਨਹੀਂ ਵਰਤਣੀ ਚਾਹੀਦੀ। ਮੈਂ ਦੋ ਵਾਰੀ ਮੈਂ ਕਿਸੇ ਦੀ ਬੱਸ ਨਹੀਂ ਫੜੀ। ਲੋਕ ਇਹ ਚਾਹੁੰਦੇ ਸੀ ਬਾਦਲ ਵਾਲਿਆਂ ਦੀਆਂ ਬੱਸਾਂ ਫੜੋ, ਚਾਹੁੰਦੇ ਸੀ ਨਾ? ਬੋਲੋ। ਮੈਂ ਬੱਸਾਂ ਫੜੀਆਂ, ਤਿੰਨ ਮਹੀਨੇ ਕਾਰਿਆ ਕਰ ਰਿਹਾ, ਪਚੱਤਰ ਬੱਸਾਂ ਫੜੀਆਂ। ਉਹ ਕਹਿੰਦਾ ਚੱਕ ਦੂੰ ਫੱਟੇ ਮੈਂ ਰੇ। ਇਸ ਵਾਰੀ ਵਿਆਹ ਹੋਇਆ ਬਾਦਲਾਂ ਦੇ, ਮੈਨੂੰ ਸੱਦਿਆ ਵੀ ਨਹੀਂ, ਕਾਰਡ ਵੀ ਨਹੀਂ ਦਿੱਤਾ।
ਹੈਲੋ, ਸੁਣ ਲਓ ਗੱਲ। ਪਰ ਮੈਂ ਜਦੋਂ ਬੱਸਾਂ ਨਹੀਂ ਫੜੀਆਂ ਸੀ, ਜਦੋਂ ਸੋਸ਼ਲ ਮੀਡੀਆ ਤੇ ਇੰਨਾ ਮੈਂ ਖਿਲਾਫ ਨਹੀਂ ਬੋਲਦਾ ਸੀ, ਤਾਂ ਮੈਂ ਉੱਨੀ ਉੱਨੀ ਹਜ਼ਾਰ ਤੇ ਜਿੱਤਦਾ ਸੀ। ਕਿੰਨੇ ਤੇ ਸਰਦਾਰ ਜੀ? ਮੈਂ ਦੋ ਚੋਣਾਂ ਜਿੱਤਿਆ ਉੱਨੀ ਉੱਨੀ ਹਜ਼ਾਰ ਤੇ, ਇੱਕ ਚੌਦਾਂ ਹਜ਼ਾਰ ਤੇ, ਇੱਕ ਉੱਨੀ ਹਜ਼ਾਰ ਤੇ। ਤੀਜੀ ਚੋਣ ਜਦੋਂ ਮੈਂ ਬੱਸਾਂ ਫੜ ਲਈਆਂ ਤੇ ਕਿਹਾ ਮੈਂ ਫੁੱਫੜ ਤੇ ਬਾਰਾਂ ਵਾਲਾ ਪਾਇਆ ਆ ਸਾਹਮਣੇ, ਤੇ ਮੈਂ ਬਾਈ ਜੀ ਮਸਾਂ ਬਾਰਾਂ ਸੌ ਤੇ ਹੀ ਜਿੱਤਿਆ। ਇਹਦੇ ਤੋਂ ਮੈਨੂੰ ਇਹ ਅੰਦਾਜ਼ਾ ਲਾ ਲਿਆ ਕਿ ਬਾਹਲੀ ਬਕ ਬਕ ਕਰਨਾ ਸੋਸ਼ਲ ਮੀਡੀਆ ਨੇ ਵੋਟਾਂ ਨਹੀਂ ਪਾਉਣੀਆਂ। ਬੋਲੋ, ਫਿਰ ਮੈਂ ਜ਼ਿਆਦਾ ਜਿੱਤਦਾ। ਕੇਜਰੀਵਾਲ ਨੇ ਮਜੀਠੀਏ ਨੂੰ ਕਿਹਾ ਮੈਂ ਅੰਦਰ ਦੇਊਂਗਾ, ਫੇਰ ਮਜੀਠੀਏ ਤੋਂ ਮਾਫੀ ਮੰਗ ਲਈ। ਸੁਖਪਾਲ ਸਿੰਘ ਖਹਿਰਾ ਅਸਤੀਫਾ ਦੇ ਕੇ ਪੰਜ ਐਮਐਲਏ ਨਾਲ ਚਲੇ ਗਏ ਪਾਰਟੀ ਛੱਡ ਕੇ। ਉਹਨਾਂ ਨੇ ਬਣਾਤਾ ਚੀਮਾ। ਮੈਂ ਆਖਿਆ ਯਾਰ ਇਹ ਚੀਮਾ ਬਣਾਤਾ, ਇਹਦੇ ਤੋਂ ਨਲਾਇਕ ਕਿਹੜਾ ਸੀ ਅੰਦਰ ਕਹੀਏ ਯਾਰ ਆ ਤਾਂ ਕੇਜਰੀਵਾਲ ਨੇ ਆਪਦੀ ਪਾਰਟੀ ਦੀ ਜੜ ਹੀ ਪੱਟਤੀ। ਪਰ ਉਹਨੇ ਕਿਹਾ ਡਿਸਪਲਿਨ, ਕੋਈ ਆਵਾਜ਼ ਨਹੀਂ, ਮੈਂ ਮਾਫੀ ਮੰਗ ਲਈ, ਮੇਰੀ ਮਰਜ਼ੀ। ਅਖਬਾਰ 'ਚ, ਕਿਉਂਕਿ ਉਹਨੂੰ ਪਰੇਸ਼ਾਨੀ ਹੋਊਗੀ, ਰੋਜ਼ ਤਰੀਕਾਂ ਤੇ ਜਾਣਾ ਪੈਂਦਾ ਸੀ। ਮੈਂ ਵੀ ਆਖਿਆ ਇਹ ਕਾਂਗਰਸ ਪਾਰਟੀ ਮਰ ਗਈ ਦਾ ਖਾਸਾ ਆਮ ਆਦਮੀ ਪਾਰਟੀ ਜਿਹਨੇ ਮਾਫੀ ਮੰਗ ਲਈ, ਜਿਹੜਾ ਕਹਿੰਦਾ ਮੈਂ ਅੰਦਰ ਦੇਊਂਗਾ, ਇਹ ਹੁਣ ਪਾਰਟੀ ਕਿਵੇਂ ਚੱਲੂਗੀ? ਅਠਾਰਾਂ ਐਮਐਲਏ ਚੋਂ ਪੰਜ ਚਲੇ ਗਏ, ਜੋ ਡਿਸਪਲਿਨ ਦੀ ਗੱਲ ਰੰਧਾਵਾ ਸਾਹਿਬ ਨੇ ਕਹੀ ਹੈ। ਬਾਨਵੇਂ ਸੀਟਾਂ ਨਾਲ ਵਾਪਸ ਆਇਆ ਮਜੀਠੀਆ ਤੋਂ ਮਾਫੀ ਮੰਗ ਕੇ, ਕਿਉਂਕਿ ਡਿਸਪਲਿਨ ਸੀਗਾ। ਲਾਲਾ ਲਾਲਾ ਗੱਲ ਨਾਲ ਨਹੀਂ ਬਣਨੀ ਹੈ। ਪੰਜ ਚਾਰ ਸਾਡੇ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਵਾਲੇ ਆ, ਉਹ ਬਠਿੰਡੇ ਤੋਂ ਇੱਕ ਚੱਲਦਾ ਜਿਹੜਾ ਬਹੁਤ ਬੋਲਦਾ, ਉਹ ਇਸ ਵਾਰੀ ਐਮਪੀ ਦਾ ਇਲੈਕਸ਼ਨ ਵੀ ਲੜਿਆ ਸੀ, ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ। ਇਸ ਤਰ੍ਹਾਂ ਹੀ ਇੱਕ ਸੰਗਰੂਰ ਚ ਹਵਾ ਸੀ, ਜਿਹੜੇ ਆਮ ਲੋਕਾਂ ਨੂੰ ਆ ਜਿਹੜੇ ਆ ਆ ਬਾਹਰ ਭੇਜਦੇ ਆ ਬੰਦੇ, ਉਹਨਾਂ ਤੋਂ ਪੈਸੇ ਬਣਾਉਂਦੇ ਆ। ਬਹੁਤ ਇੱਕ ਝੋਟਾ ਝੋਟਾ ਸੀ। ਸੋ ਇਹ ਟਾਈਮ ਥੋੜਾ ਹੈ ਸੋਸ਼ਲ ਮੀਡੀਆ ਤੇ ਲਾਲਾ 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 ਲਾਲਾ। ਦੂਸਰੀ ਗੱਲ, ਸੋਸ਼ਲ ਮੀਡੀਆ ਤੇ ਸਭ ਤੋਂ ਐਕਟਿਵ ਸਾਡੇ ਚ ਪਾਰਟੀ ਚ ਮੇਰੇ ਖਿਆਲ ਬਹੁਤ ਵਰਿਸ਼ਠ ਲੀਡਰ ਨੇ ਸਾਡੇ, ਬਹੁਤ ਮਿਹਨਤੀ ਸਿਆਣੇ ਲੀਡਰ ਨੇ ਸੁਖਪਾਲ ਸਿੰਘ ਖਹਿਰਾ ਨੇ, ਬਟ ਉਹ ਚੁਣਾਵ ਹਾਰ ਜਾਂਦੇ ਸੰਗਰੂਰ ਤੋਂ। ਹਰ ਮੁੱਦੇ ਨੂੰ ਪਹਿਲ ਦੇ ਆਧਾਰ ਤੇ ਚੱਕਦੇ ਨੇ, ਕੋਈ ਮੁੱਦਾ ਨਹੀਂ ਛੱਡਦੇ, ਔਰ ਸਿੱਧੀ ਗੱਲ ਜੋ ਉਹ ਕਹਿੰਦੇ ਨੇ ਕੋਈ ਨਹੀਂ ਕਹਿੰਦਾ। ਕਿਹਨੂੰ? ਮੁੱਖ ਮੰਤਰੀ ਨੂੰ ਜਾਂ ਸਰਕਾਰ ਨੂੰ। ਇਹ ਗੱਲ ਸਹਿਮਤ ਹੋ ਕਿ ਨਹੀਂ ਹੈ? ਪਰ ਚੁਣਾਵ ਕਿਉਂ ਹਾਰ ਗਏ?